ਗੜਾ ਰੋਡ ਤੇ ਤਾਜ ਮਾਰਕੀਟ ਦੇ ਸਾਹਮਣੇ ਰਿਲੈਕਸ ਸਪਾ ਸੈਂਟਰ ਦੀ ਆੜ 'ਚ ਚੱਲ ਰਿਹਾ ਦੇਹ ਵਪਾਰ ਦਾ ਧੰਦਾ। ਚਾਰ ਵਾਰ ਬਦਲਿਆ ਜਾ ਚੁੱਕਿਆ ਹੈ ਸਪਾ ਸੈਂਟਰ ਦਾ ਨਾਮ। ਨਕੋਦਰ ਦਾ ਰਹਿਣ ਵਾਲਾ ਇੰਦਰ ਚਲਾਉਂਦਾ ਹੈ ਇਹ ਸਪਾ ਸੈਂਟਰ। ਸਪਾ ਸੈਂਟਰ ਤੇ ਦੋ ਵਾਰ ਹੋ ਚੁੱਕੀ ਹੈ ਐਫ ਆਈ ਆਰ, ਫਿਰ ਕਿਸ ਦੀ ਸ਼ਹਿ ਹੇਠਾਂ ਚੱਲ ਰਿਹਾ ਹੈ ਸਪਾ ਸੈਂਟਰ? ਜਲੰਧਰ ਦੇ ਗੜਾ ਰੋਡ ਤੇ ਸਥਿਤ ਤਾਜ ਮਾਰਕੀਟ ਦੇ ਸਾਹਮਣੇ ਰਿਲੈਕਸ ਨਾਮ ਦੇ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ। ਸੂਤਰਾਂ ਦੇ ਮੁਤਾਬਕ ਰਿਲੈਕਸ ਸਪਾ ਸੈਂਟਰ ਦਾ ਨਾਮ ਚਾਰ ਵਾਰ ਬਦਲਿਆ ਜਾ ਚੁੱਕਿਆ ਹੈ। ਸਭ ਤੋਂ ਪਹਿਲਾਂ ਇਸ ਸਪਾ ਸੈਂਟਰ ਦਾ ਨਾਮ ਗ੍ਰੀਨ ਥਾਈ ਸੀ। ਇਸ ਤੋਂ ਬਾਅਦ ਇਸ ਸਪਾ ਸੈਂਟਰ ਦਾ ਨਾਮ ਬਦਲ ਕੇ ਰਾਇਲ ਸਪਾ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇਸ ਦਾ ਨਾਮ ਸਿਕਸ ਸੈਂਸ ਸਪਾ ਕਰ ਦਿੱਤਾ ਗਿਆ, ਪਰ ਪੁਲਿਸ ਦੀ ਰੇਡ ਤੋਂ ਬਾਅਦ ਇੱਕ ਵਾਰ ਫਿਰ ਇਸ ਦਾ ਨਾਮ ਬਦਲ ਕੇ ਰਿਲੈਕਸ ਸਲੂਨ ਰੱਖ ਦਿੱਤਾ ਗਿਆ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਸਪਾ ਸੈਂਟਰ ਨੂੰ ਨਕੋਦਰ ਦਾ ਰਹਿਣ ਵਾਲਾ ਇੱਕ ਇੰਦਰ ਨਾਮ ਦਾ ਨੌਜਵਾਨ ਚਲਾ ਰਿਹਾ ਹੈ। ਸਪਾ ਸੈਂਟਰ ਦੇ ਉੱਤੇ ਇਸ ਤੋਂ ਪਹਿਲਾਂ ਦੋ ਵਾਰ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਇੱਕ ਐਫ ਆਈ ਆਰ ਦਾ ਮਾਮਲਾ ਹਜੇ ਵੀ ਕੋਰਟ ਦੇ ਵਿੱਚ ਚੱਲ ਰਿਹਾ ਹੈ। ਇਸ ਦੇ ਬਾਵਜੂਦ ਵੀ ਸਪਾ ਸੈਂਟਰ ਖੋਲ ਕੇ ਫਿਰ ਤੋਂ ਦੇਹ ਵਪਾਰ ਦੀ ਖੇਡ ਖੇਡੀ ਜਾ ਰਹੀ ਹੈ। ਸੂਤਰਾਂ ਦੇ ਮੁਤਾਬਕ ਸਪਾ ਸੈਂਟਰ ਦੇ ਖਿਲਾਫ ਪਹਿਲੀ ਐਫ ਆਈ ਆਰ ਉਦੋਂ ਦਰਜ ਹੋਈ ਸੀ ਜਦੋਂ ਸੀ ਆਈ ਏ ਸਟਾਫ ਨੇ ਸਪਾ ਸੈਂਟਰ ਤੇ ਰੇਡ ਕੀਤੀ ਸੀ। ਇਸ ਦੇ ਬਾਵਜੂਦ ਦੂਸਰਾ ਮਾਮਲਾ ਸਪਾ ਸੈਂਟਰ ਦੇ ਖਿਲਾਫ ਉਦੋਂ ਦਰਜ ਕੀਤਾ ਗਿਆ ਜਦੋਂ ਥਾਣਾ ਸੱਤ ਦੀ ਪੁਲਿਸ ਨੇ ਸਪਾ ਸੈਂਟਰ ਤੇ ਰੇਡ ਕੀਤੀ ਸੀ। ਹੁਣ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਪਾ ਸੈਂਟਰ ਦੇ ਖਿਲਾਫ ਦੋ ਵਾਰ ਪੁਲਿਸ ਨੇ ਮਾਮਲੇ ਦਰਜ ਕੀਤੇ ਨੇ, ਪਰ ਉਸ ਤੋਂ ਬਾਵਜੂਦ ਵੀ ਕਿਸ ਦੀ ਸ਼ਹਿ ਦੇ ਵਿੱਚ ਇਹ ਸਪਾ ਸੈਂਟਰ ਚੱਲ ਰਿਹਾ ਹੈ। ਉੱਥੇ ਹੀ ਸੂਤਰਾਂ ਦੇ ਮੁਤਾਬਕ ਇੰਦਰ ਨਾਮ ਦਾ ਸਪਾ ਸੈਂਟਰ ਦਾ ਇਹ ਸੰਚਾਲਕ ਆਪਣੀ ਉੱਚੀ ਪਹੁੰਚ ਹੋਣ ਦਾ ਦਾਅਵਾ ਵੀ ਕਰਦਾ ਹੈ। ਮਾਮਲੇ ਨੂੰ ਲੈ ਕੇ DainikSavera ਜਲਦੀ ਹੋਰ ਵੱਡੇ ਖੁਲਾਸੇ ਕਰੇਗਾ। ਗੜਾ ਰੋਡ ਤੇ ਤਾਜ ਮਾਰਕੀਟ ਦੇ ਸਾਹਮਣੇ ਰਿਲੈਕਸ ਸਪਾ ਸੈਂਟਰ ਦੀ ਆੜ 'ਚ ਚੱਲ ਰਿਹਾ ਦੇਹ ਵਪਾਰ ਦਾ ਧੰਦਾ। ਚਾਰ ਵਾਰ ਬਦਲਿਆ ਜਾ ਚੁੱਕਿਆ ਹੈ ਸਪਾ ਸੈਂਟਰ ਦਾ ਨਾਮ। ਨਕੋਦਰ ਦਾ ਰਹਿਣ ਵਾਲਾ ਇੰਦਰ ਚਲਾਉਂਦਾ ਹੈ ਇਹ ਸਪਾ ਸੈਂਟਰ। ਸਪਾ ਸੈਂਟਰ ਤੇ ਦੋ ਵਾਰ ਹੋ ਚੁੱਕੀ ਹੈ ਐਫ ਆਈ ਆਰ, ਫਿਰ ਕਿਸ ਦੀ ਸ਼ਹਿ ਹੇਠਾਂ ਚੱਲ ਰਿਹਾ ਹੈ ਸਪਾ ਸੈਂਟਰ?
ਜਲੰਧਰ ਦੇ ਗੜਾ ਰੋਡ ਤੇ ਸਥਿਤ ਤਾਜ ਮਾਰਕੀਟ ਦੇ ਸਾਹਮਣੇ ਰਿਲੈਕਸ ਨਾਮ ਦੇ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ। ਸੂਤਰਾਂ ਦੇ ਮੁਤਾਬਕ ਰਿਲੈਕਸ ਸਪਾ ਸੈਂਟਰ ਦਾ ਨਾਮ ਚਾਰ ਵਾਰ ਬਦਲਿਆ ਜਾ ਚੁੱਕਿਆ ਹੈ। ਸਭ ਤੋਂ ਪਹਿਲਾਂ ਇਸ ਸਪਾ ਸੈਂਟਰ ਦਾ ਨਾਮ ਗ੍ਰੀਨ ਥਾਈ ਸੀ। ਇਸ ਤੋਂ ਬਾਅਦ ਇਸ ਸਪਾ ਸੈਂਟਰ ਦਾ ਨਾਮ ਬਦਲ ਕੇ ਰਾਇਲ ਸਪਾ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇਸ ਦਾ ਨਾਮ ਸਿਕਸ ਸੈਂਸ ਸਪਾ ਕਰ ਦਿੱਤਾ ਗਿਆ, ਪਰ ਪੁਲਿਸ ਦੀ ਰੇਡ ਤੋਂ ਬਾਅਦ ਇੱਕ ਵਾਰ ਫਿਰ ਇਸ ਦਾ ਨਾਮ ਬਦਲ ਕੇ ਰਿਲੈਕਸ ਸਲੂਨ ਰੱਖ ਦਿੱਤਾ ਗਿਆ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਸਪਾ ਸੈਂਟਰ ਨੂੰ ਨਕੋਦਰ ਦਾ ਰਹਿਣ ਵਾਲਾ ਇੱਕ ਇੰਦਰ ਨਾਮ ਦਾ ਨੌਜਵਾਨ ਚਲਾ ਰਿਹਾ ਹੈ। ਸਪਾ ਸੈਂਟਰ ਦੇ ਉੱਤੇ ਇਸ ਤੋਂ ਪਹਿਲਾਂ ਦੋ ਵਾਰ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਇੱਕ ਐਫ ਆਈ ਆਰ ਦਾ ਮਾਮਲਾ ਹਜੇ ਵੀ ਕੋਰਟ ਦੇ ਵਿੱਚ ਚੱਲ ਰਿਹਾ ਹੈ। ਇਸ ਦੇ ਬਾਵਜੂਦ ਵੀ ਸਪਾ ਸੈਂਟਰ ਖੋਲ ਕੇ ਫਿਰ ਤੋਂ ਦੇਹ ਵਪਾਰ ਦੀ ਖੇਡ ਖੇਡੀ ਜਾ ਰਹੀ ਹੈ। ਸੂਤਰਾਂ ਦੇ ਮੁਤਾਬਕ ਸਪਾ ਸੈਂਟਰ ਦੇ ਖਿਲਾਫ ਪਹਿਲੀ ਐਫ ਆਈ ਆਰ ਉਦੋਂ ਦਰਜ ਹੋਈ ਸੀ ਜਦੋਂ ਸੀ ਆਈ ਏ ਸਟਾਫ ਨੇ ਸਪਾ ਸੈਂਟਰ ਤੇ ਰੇਡ ਕੀਤੀ ਸੀ। ਇਸ ਦੇ ਬਾਵਜੂਦ ਦੂਸਰਾ ਮਾਮਲਾ ਸਪਾ ਸੈਂਟਰ ਦੇ ਖਿਲਾਫ ਉਦੋਂ ਦਰਜ ਕੀਤਾ ਗਿਆ ਜਦੋਂ ਥਾਣਾ ਸੱਤ ਦੀ ਪੁਲਿਸ ਨੇ ਸਪਾ ਸੈਂਟਰ ਤੇ ਰੇਡ ਕੀਤੀ ਸੀ। ਹੁਣ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਪਾ ਸੈਂਟਰ ਦੇ ਖਿਲਾਫ ਦੋ ਵਾਰ ਪੁਲਿਸ ਨੇ ਮਾਮਲੇ ਦਰਜ ਕੀਤੇ ਨੇ, ਪਰ ਉਸ ਤੋਂ ਬਾਵਜੂਦ ਵੀ ਕਿਸ ਦੀ ਸ਼ਹਿ ਦੇ ਵਿੱਚ ਇਹ ਸਪਾ ਸੈਂਟਰ ਚੱਲ ਰਿਹਾ ਹੈ। ਉੱਥੇ ਹੀ ਸੂਤਰਾਂ ਦੇ ਮੁਤਾਬਕ ਇੰਦਰ ਨਾਮ ਦਾ ਸਪਾ ਸੈਂਟਰ ਦਾ ਇਹ ਸੰਚਾਲਕ ਆਪਣੀ ਉੱਚੀ ਪਹੁੰਚ ਹੋਣ ਦਾ ਦਾਅਵਾ ਵੀ ਕਰਦਾ ਹੈ। ਮਾਮਲੇ ਨੂੰ ਲੈ ਕੇ DainikSavera ਜਲਦੀ ਹੋਰ ਵੱਡੇ ਖੁਲਾਸੇ ਕਰੇਗਾ।